ਲੱਗ ਗਿਆ। ਹੁਣ ਦੀਪੀ ਨੂੰ ਖਿਜਾ ਕੇ ਦਿਖਾਉਣੇ ਆਪਾਂ। ਦੀਪੀ ਬਈ, ਤੇਰੀ ਕੱਲੀ ਦੀ ਫੋਟੋ ਨਹੀਂ ਜੱਜਦੀ ਆਉਂਦੀ।
ਕਿਉਂ ਬੀਜੀ ਕੀ ਕਰਦੀ ਆ?
ਪਤਾ ਨਹੀਂ ਕਿਤੇ ਐਂ ਇੰਜੈਕਸ਼ਨ ਮਾਰ ਲੂ, ਕਿਤੇ ਐਂ ਜੇ ਹੈ। ਕੌਣ ਦੀਪੀ? ਆਹੋ, ਆਪ ਦੇ ਕੇ। ਚੱਲ ਖੜਾ ਇੱਥੇ ਖੜੋ।
ਨਹੀਂ ਬਸ।
ਪਰਾਂ ਹੋ, ਸਾਈਡ ਤੇ, ਸਾਈਡ ਤੇ ਹੋ ਜਾ।
ਸਾਈਡ ਤੇ
ਉਹ ਦੀਪੀ।
ਕੀ ਕਰਾਂ?
ਕਰੰਟ ਲੱਗ ਗਿਆ ਸੀ, ਚਲੋ।
ਭਾਈ ਫੋਨ ਫੜਾ, ਫੋਨ ਲਗੋ।
ਹਾਂ।
ਯਾਰ ਮੈਂ ਵੀ ਗਈ ਨਾ, ਮੇਰਾ ਫੋਨ ਆਈ ਜਾਂਦਾ।
ਚੁੰਨੀ ਬੜੀ ਸੈੱਟ ਕਰ ਲੈ।
ਹੁਣ ਐਕਸ਼ਨ ਮਾਰ ਕੇ ਖੜੀ।
ਚੁੰਨੀ ਸੈੱਟ ਕਰ ਲੈ।
ਮੈਂ ਹੁਣ ਐਕਸ਼ਨ ਮਾਰ ਰੱਖਿਆ ਜੀ, ਦੇਖੀ ਲੈ।
ਫੜ ਵੇ।
ਚੱਲ ਪ੍ਰੋਪਰ ਖੜ, ਮੈਂ ਖੜਾਉਣਾ ਯਾਰ। ਇੱਧਰ ਸੈੱਟ ਹੋ ਕੇ ਖੜ ਇੱਥੇ। ਐ ਨਹੀਂ ਐ ਕਿ ਤੂੰ ਉਹਨੂੰ ਦੇਖੀ ਐਨੀ ਆ ਵੀ ਮੰਨ ਕੇ ਤੁਸੀਂ ਇਹ ਦੇਖੋ।
ਸਾਨੂੰ ਤਾਂ ਤੇਰੇ ਕਰਤੂਤ ਦਾ ਪਹਿਲੀ ਪਤਾ, ਹੁਣ ਕੀ ਦੇ ਦੇ
ਕੀ ਕਰਤੂਤ?
ਚੱਲ।
ਵੀ ਮਤਲਬ ਤੁਸੀਂ ਇਹ ਦੇਖੋ ਵੀ ਆਹ ਇਹਦੇ ਕੋਲੇ ਕੀ ਕਰਦਾ ਖੜਾ, ਸੋਚੋ ਬੜਾ ਫੀਲ ਕਰੋ ਫੋਟੋ 'ਚ ਫੀਲ ਖਿੱਚਦੇ ਆ ਫਿਰ।
ਕਰਦੇ ਆ ਯਾਰ। ਕਰਦੇ।
ਅੱਕ ਫਿਰ ਮੈਨੂੰ ਫੇਰ ਹੀ ਫੋਟੋ ਖਿੱਚੋ।
ਮੈਂ ਮਰ ਜੇ ਤਾਂ ਕੰਮ ਵਾਲੀ ਸੀਗੀ।
ਹਾਂ, ਹੁਣ ਜਾਓ।
ਚਲੋ।
ਹੋ ਗਈ ਫੋਟੋ ਤਾਂ ਕਦੋਂ ਦੀ ਉੱਤੇ ਤੇਰੀ ਵੀਡੀਓ ਬਣਾਈ ਜਾਂਦੇ ਸੀ।
ਹੋ ਗਈ, ਚਲੋ।
ਚਲੋ।
ਆ ਕੁੱਤੀ, ਉਹਨੂੰ ਕਹਿੰਦਾ ਓਏ, ਉਹਨੂੰ ਕਹਿੰਦਾ ਸੀ ਬਈ, ਇਹਨੂੰ ਕਹਿੰਦਾ ਸੌਰੀ ਭੈਣੇ, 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 ਸੌਰੀ।
ਪੈਰੀਆਂ ਲਾ, ਗਾਲ ਕੱਢੀ ਹੈਗੀ।
ਭੈਣ, ਭੈਣੇ, ਗਲਤੀ ਹੋ ਗਈ, ਗਲਤੀ।
ਭੈਣੇ, ਭੈਣੇ, ਗਲਤੀ ਹੋ ਗਈ।
ਉਹ ਮੈਂ ਉਹਨੂੰ ਕਹਿੰਦਾ ਸੀ, ਮੈਂ ਕਹਿੰਦਾ ਤਾਂ ਐ ਸੀ ਕੁੱਤੀ ਚੁੱਪ ਕਰ, ਸੌਰੀ ਬਈ, ਗਲਤੀ ਹੋ ਗਈ ਸੀ, ਮਾਫ ਕਰ ਦਿਓ।
ਇੱਕ ਹੋਰ ਮਾਰਨੀ ਭੈਣ ਕਹਿੰਦਾ।
ਕਹਿੰਦਾ ਸੀ ਵਿਚਾਰਾ।
ਚਲੋ।
ਚੱਲ।
ਬਈ ਸਾਡਾ ਤੁਸੀਂ ਜਾਓ ਹੁਣ, ਤੂੰ ਵੀ ਚੱਲ, ਤੂੰ ਵੀ ਚੱਲ।
ਦਿਖਾ ਦੇ। ਮੇਰਾ ਪੈਕਅਪ।
ਪੈਕਅਪ ਉੱਥੇ ਜਾਓ।
ਦੀਪੀ ਦਾ ਸੀਨ ਹੈਗਾ।
ਨਾ, ਦੀਪੀ ਦਾ ਨਹੀਂ ਹੈਗਾ।
ਮੇਰਾ ਸੀਨ।
ਨਾ ਚੱਲ, ਅੱਜ ਅੱਜ ਦਾ ਰਿਵਿਊ ਦੇ, ਅੱਜ ਦਾ ਰਿਵਿਊ ਅੱਜ ਦਾ ਰਿਵਿਊ ਕਿਵੇਂ ਲੱਗੀ ਵੀਡੀਓ ਅੱਜ ਅੱਜ ਕਰਕੇ?
ਚੱਲੀ ਜਾਂਦਾ ਸੀ, ਚੱਲੀ ਜਾਂਦਾ ਸੀ।
ਆ ਹੁਣ ਮੂੰਹ ਐ ਖਿੜ ਗਿਆ।
ਦੇਖੀ ਸੁੱਤੀ ਪਈ ਸਾਰਾ ਦਿਨ, ਸਾਰਾ ਦਿਨ ਸੁੱਤੀ ਪਈ।
ਛੁੱਟੀ ਦਾ ਟਾਈਮ ਸੀ। ਐ ਖਿੜ ਗਿਆ ਮੂੰਹ।
ਚਲੋ ਪਹਿਲਾਂ ਇਹ ਦੱਸ।
ਨਾ ਹੁਣ ਮੂੰਹ ਐ ਕਿਉਂ ਖਿੜ ਗਿਆ? ਪਹਿਲਾਂ ਬੁਝਿਆ ਪਿਆ ਸੀ।
ਪੈਕਅਪ।
ਪੈਕ। ਨਾ ਬਈ, ਤੂੰ ਨਹੀਂ ਮੱਲ ਜਾਣਾ।
ਮੈਂ
ਤੂੰ, ਤੇਰਾ ਵੀ ਸੀਨ ਆ।
ਮੇਰਾ।
ਤੇਰਾ ਵੀ ਇਹਦਾ ਇੱਕ ਸੀਨ ਹੈਗਾ।
ਇੱਕ ਚੱਲ, ਮੈਂ ਆ ਗਿਆ, ਕੱਢਦਾ ਆ ਗਿਆ, ਲੈ ਸੀਨ ਕੱਢੂ ਬਈ ਮੈਂ।
ਚੱਲ ਰਾਜੂ, ਮੇਰਾ ਸਾਰੇ ਵਲੌਗ ਚ ਦੇਖ ਲੈ, ਮੈਨੂੰ ਦੁਖੀ ਕਰਦੇ, ਲੋਕਲ ਕੁੜੀ ਨੂੰ ਹੋ ਕੇ ਟਾਈਮ ਨਾਲ ਨਹੀਂ ਪਹੁੰਚਾਉਂਦੇ। ਮੇਰੇ ਨਿੱਕੀ ਜੀ ਕੁੜੀ ਆ, ਮੈਂ ਜਾ ਕੇ ਰੋਟੀ ਬਣਾਉਣੀ।
ਬਲੌਗ ਤੇ ਸਾਰਾ ਦੇਖ ਲਓ।
ਵਲੌਗ
ਸੁੱਤੀ ਪਈ ਆ।
ਲੋਕਲ ਕੁੜੀ ਲੇਟ ਜਾ ਸਕਦੀ, ਜਿਹਨੇ ਪਟਿਆਲੇ ਆਉਣਾ।
ਬਾਕੀ ਆ ਦੇਖੋ, ਬਾਕੀ ਕਿਸੇ ਮਰਜ਼ੀ ਤੋਂ ਪੁੱਛ ਲਓ, ਲੋਕਲ ਕੁੜੀ ਸਾਰੇ ਤੋਂ ਵੱਧ ਸੌਂਦੀ।
ਲੋਕੇਸ਼ਨ ਨਾ ਦੇ, ਐ ਬਾਗੂ ਬੰਬ ਸਿੱਟ ਜੇ।
ਇਹ ਰਾਹ 'ਚ ਚੱਕ ਲੈਣਗੇ, ਹੁੰਦਾ ਕੁੜੀ ਨੇ ਰਾਹ 'ਚ ਚੱਕ ਲੈਣਗੇ।
ਚੱਕ ਲੋ ਬਈ, ਚੱਕ ਲੋ, ਰਾਹ ਚੋਂ ਪਟਿਆਲੇ ਜਾਂਦੀ ਹੈ ਕੁੜੀ।
ਚੱਲ ਰਾਜੂ, ਸੀਨ ਕੱਢੀਏ, ਚੱਲ।
ਚਲੋ ਬਈ, ਸੀਨ ਕਰੋ।
ਚੱਲ ਬਈ ਚੱਲ।
ਕਹਿੰਦੇ ਇੱਕ ਸਾਡੀ ਮਾਨ ਵਾਸਤੇ ਆ ਵੀ ਆ ਜਿਹੜਾ ਜਾਤਰੀ ਛਾਤਰੀ ਵੀ ਆਪਦੇ ਸਾਰੇ ਤੇ ਨਹੀਂ ਵੜ ਸਕਦਾ, ਜਾਤਰੀ ਵੀ ਆਪਦੇ ਸਾਰੇ ਤੇ ਨਹੀਂ ਵੜਦਾ।
ਨਾ ਉੱਥੇ ਰੁਕ ਜਾ, ਆ ਗਿਆ ਮੈਂ, ਆ ਗਿਆ, ਬਸ ਵੀਹ ਮਿੰਟਾਂ ਦਾ ਕੰਮ ਆ।
ਚੱਲ।
ਬ- ਗੱਡੀ ਬੰਦ ਕਰੀ ਡਾਰਲਿੰਗ।
ਮਿਹਨਤ ਤਾਂ ਬਥੇਰੀ ਲੱਗਦੀ ਹੈ ਅੱਜ ਤਾਂ ਤੁਸੀਂ ਜਮਾ, ਹਾਂ, ਬਹੁਤ ਮਿਹਨਤ ਲੱਗਦੀ ਆ ਬਿਲਿਆ।
ਗਰਮੀ।
ਹਾਂ, ਉਧਰੋਂ ਤਾਂ ਸਾਢੇ ਬਾਰਾਂ ਵਜੇ ਪਏ ਸੀ, ਉਧਰੋਂ ਸਾਢੇ ਬਾਰਾਂ ਵਜੇ ਸੀ, ਉਧਰੋਂ ਮੇਰੇ ਜਦੋਂ ਤੁਸੀਂ ਝੁੱਗਾ ਲਾਤਾ, ਬਨੈਣ ਵੀ ਲਹਾਤੀ ਤੇ ਪਿੰਡਾ ਮੇਰਾ ਰੜ ਗਿਆ ਉਦੋਂ ਦੇਖ ਲੈ।
ਪੱਕ ਗਈਆਂ ਜਾਮਣ।
ਤੁਰ ਕੇ ਆਏਂਗੇ ਇੱਧਰ ਆ।
ਇੱਥੋਂ ਜਾ।
ਹਾਂ,
ਪਹਿਲਾਂ ਵੀ ਸਕਦਾ ਸੀ।
ਬੜੀ ਗਰਮੀ।
ਸਭ ਤੋਂ ਵੱਧ ਸਮਾਂ ਸਾਡੇ ਸੀਨਾਂ ਤੇ ਲੱਗਿਆ ਤੇ ਗਰਮੀ ਦੱਸੀ ਵੀ ਕਿੰਨੀ ਕੁ ਸੀ।
ਤੂੰ ਪਤਾ ਕੀ ਕਰਨਾ ਬਾਪੂ, ਹੁਣ ਮੇਰੀ ਗੱਲ ਸੁਣ।
ਗਰਮੀ ਗਰਮੀ ਨੇ ਚਿੱਟਾ ਵਿਚਾਰਾ ਜਾ ਕੇ ਘਰੇ ਪੈ
ਅਹ, ਤੈਨੂੰ ਜਿਹੜੀ ਗੱਲ ਦੱਸੀ ਆ ਉੱਥੋਂ ਹੀ ਚੱਕਣੀ ਆ।
ਹੂੰ।
ਪਹਿਲਾਂ ਪਹਿਲਾਂ ਮੱਗਾ ਉਹ ਚੱਕੂ ਨਾ ਮੈਂਬਰ ਬਰਾ, ਤੂੰ ਚੱਕੇਗਾ?
ਨਾ, ਉਹ ਚੱਕੂਗਾ ਨਹੀਂ।
ਪਹਿਲਾਂ ਮੈਂ ਹੀ ਚੱਕੋ। ਕਿਉਂ ਬਾਪੂ, ਹੁਣ ਤਾਂ ਠੀਕ ਰਹਿਣਾ ਨਾ?
ਹਾਂ ਮੈਂਬਰਾ, ਹੁਣ ਤਾਂ ਮੈਂ
ਜਿੱਦੇ ਦਾ ਮੈਂ ਠੰਡੇ ਪਾਣੀ ਨਾਲ ਉਹ ਉਹੀ ਤੇਰੇ ਵਾਲਾ ਹਿਸਾਬ।
ਹਾਂ। ਜਿੱਦਣ ਦਾ ਮੈਂ ਠੰਡੇ ਪਾਣੀ ਨਾਲ ਨਹਾਉਣਾ, ਉਦੋਂ ਦਾ ਬਹੁਤ ਠੀਕ ਹੈ।
ਮੰਨਦਾ ਫਿਰ ਸਕੀਮ?
ਹਾਂ, ਹੁਣ ਤਾਂ ਮੈਂ ਨਾ ਪਾਣੀ ਦੇ ਵਿੱਚ ਬਰਫ਼ ਦੇ ਡੋਂਗੇ ਵੀ ਪਾ ਕੇ ਫੇਰ ਨਹਾਉਣਾ।
ਉਹ ਮੈਂ ਵੀ ਐਂ ਕਰਦਾ ਹੁੰਦਾ ਸੀ, ਫੇਰ ਹੀ ਠੀਕ ਹੋਇਆ।
ਹਾਂ, ਹੁਣ ਤਾਂ ਮੈਨੂੰ ਪਤਾ ਹੀ ਨਹੀਂ ਲੱਗਦਾ।
ਸਰਪੰਚ ਦੀ ਸੱਸ ਨੇ ਤਾਂ ਹੋਰ ਹੀ ਕੰਮ ਖੜਾ ਕਰਤਾ ਸੀ।
ਹਾਂ।
ਉਹ ਵਧੀਆ ਕੋੜ ਵੱਢਿਆ ਗਿਆ।
ਹਾਂ।
ਉਹ ਮਾੜਾ ਹੀ ਹੋਇਆ। ਆ ਜਾ।
ਨਹੀਂ, ਮੈਂ ਕਹਿੰਦਾ ਚੰਗਾ ਹੀ ਹੋਇਆ। ਕਿੱਥੇ ਜੇ ਲਾਉਣਾ ਬੋਲ, ਆ ਜਾ।
ਚਲੋ ਚਲੋ ਬੈਠੋ।
ਸੈ- ਮੋਟਰਸਾਈਕਲ ਦੇ ਉੱਪਰ ਬੈਠ ਕੇ ਆਉਣਾ?
ਨਾ।
ਨਾ, ਮੈਂ ਕਿਹਾ ਤੇ ਟਕ- ਵੀ ਆਪਣਾ ਊਂ ਤੂੰ ਉਧਰੋਂ ਆਏਗਾ ਮੈਂ।
ਨਾ ਨਾ ਨਾ, ਤੂੰ ਤਾਂ ਮੇਰੇ ਨਾਲ।
ਇਹ ਚ ਭੂਤ ਰਹਿੰਦੀ ਹੈ ਕਹਿੰਦੇ, ਬਾਕੀ ਆਪਾਂ ਦੇਖਾਂਗੇ। ਆਪਾਂ ਰਾਤ ਨੂੰ ਆਵਾਂਗੇ ਕਦੇ, ਚੰਗਾ? ਆਪਾਂ ਰਾਤ ਨੂੰ ਐਕਸਪੈਰੀਮੈਂਟ ਕਰਾਂਗੇ, ਚੰਗਾ ਭਾਈ?
ਉਧਰੋਂ ਆਓ ਤੁਸੀਂ, ਉਹ ਖੰਬੇ ਕੋਲੋਂ।
ਚੰਗਾ।
ਇੱਕ ਮੈਂ ਨਾ ਸਰਜੂ।
ਦੋ ਲਾਤੇ।
ਦੋ ਲਾਤਾ।
ਤੇਰੇ ਲੱਗਿਆ?
ਹਾਂ।
ਬਾ ਠੀਕ ਆ।
ਹੈਂ?
ਜਾ ਉਹ ਤੋਂ ਕੱਢ ਕੇ ਲਿਆ।
ਆਪਾਂ ਇਹ ਚ ਐਕਸਪੈਰੀਮੈਂਟ ਕਰੀ, ਰਾਤ ਨੂੰ ਭੂਤ ਰਹਿੰਦੀ ਜਿਹੜੀ।
ਬਾਅਦ ਚ ਕਰਦੇ ਆ, ਮੈਂ ਉਹਨਾਂ ਕੋਲੇ ਮੈਂ ਦੂੰ ਬਕਿਆਉਣਾ ਹਟਾਉਣਾ।
ਐਕਸ਼ਨ।
ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਓ ਜੀ, ਇਹ ਗੱਭਰੂ ਬੰਨੀ ਜਾਂਦਾ ਪੱਗ, ਹਨਾ? ਪੱਗ ਤੁਹਾਨੂੰ ਪਤਾ ਹੀ ਆ, ਪੱਗ ਨਾਲ ਬੰਦਾ ਚਾਹੇ ਬੇਸ਼ੱਕ ਸੋਹਣਾ ਨਾ ਹੋਵੇ, ਪਰ ਪੱਗ ਨਾਲ ਸੋਹਣਾ ਲੱਗਦਾ ਹੀ ਹੈ, ਹਨਾ? ਪੱਗ ਨਾਲ ਟੌਰ ਵੱਖਰੀ ਹੁੰਦੀ ਆ। ਪਰ ਹੋਰ ਵੱਖਰੀ ਟੌਰ ਬਣਾਉਣ ਵਾਸਤੇ ਇੱਕ ਸਪੈਸ਼ਲ ਚੀਜ਼ ਤਿਆਰ ਕੀਤੀ ਆ ਆਪਾਂ ਨਹੀਂ, ਜਿਹੜੇ ਬਾਈ ਇੱਤਰ ਬਣਾਉਂਦੇ ਨੇ। ਲੈ ਵੀ ਅੱਜ ਆਪਾਂ ਨੂੰ ਇੱਤਰ ਆਇਆ, ਕੋਰੀਅਰ ਆਇਆ ਸੀਗਾ। ਇੱਕ ਵਾਰੀ ਕੋਰੀਅਰ ਆਇਆ ਸੀ, ਇੱਕ ਵਾਰੀ ਟਾਈਮ ਨਹੀਂ ਲੱਗਿਆ ਸਾਨੂੰ ਉੱਥੇ, ਮਤਲਬ ਪਹੁੰਚਿਆ ਨਹੀਂ ਗਿਆ ਸਾਥੋਂ ਲੈਣ ਵਾਸਤੇ ਤੇ ਵਾਪਸ ਹੋ ਗਿਆ ਸੀ। ਦੁਬਾਰੇ ਫੇਰ ਡਿੱਗਦਾ ਟੈਂਦਾ ਸਾਡੇ ਕੋਲੇ ਪਹੁੰਚ ਗਿਆ। ਇਹ ਇੱਤਰ ਆ, ਇਹ ਮਲੇਰਕੋਟਲੇ ਤੋਂ ਆਇਆ। ਸਾਰਾ ਐਡਰੈਸ ਤੁਹਾਨੂੰ ਦੱਸ ਦਾਂਗੇ ਕਿੱਥੋਂ ਆਇਆ, ਕਿੱਥੋਂ ਲਿਆਉਣਾ, ਕਿੱਥੋਂ ਮੰਗਾਉਣਾ। ਤੇ ਪਰ ਜਿਹੜੀ ਤੁਹਾਨੂੰ ਇਹਦੀ ਕੁਆਲਿਟੀ ਆ ਤੇ ਜਿਹੜੀ ਚੀਜ਼ ਅਸੀਂ ਦੱਸਦੇ ਆ ਉਹ ਦੱਸ ਦਈਏ। ਲਓ ਜੀ, ਇਹ ਤਰ੍ਹਾਂ ਨੂੰ ਮਲੇਰਕੋਟਲੇ ਤੋਂ ਆਇਆ। ਇਹ ਸਪੈਸ਼ਲ ਪਤਾ ਕਾਹਦੇ ਲਈ ਹੈ? ਪੱਗਾਂ ਪੱਗਾਂ ਲਈ ਹੈ। ਘੱਟੋ ਘੱਟ ਵੀ ਜਿੰਨਾ ਚਿਰ ਆਪਾਂ ਪੱਗ ਧੋਂਦੇ ਨਹੀਂ, ਮੈਨੂੰ ਲੱਗਦਾ ਵੀ ਧੋਤੇ ਤੋਂ ਵੀ ਜਾਂਦਾ ਨਹੀਂ। ਫਰੈਗਨੈਂਸ ਕਿਵੇਂ ਹੈ ਇਹਦੀ ਓਏ?
ਬਾਹਲੀ ਘੈਂਟ।
ਯਾਨੀ ਕਿ ਪੰਜਾਬੀ ਚ ਸਮੈਲ ਜੀ।
ਮੈਂ ਕਹਿੰਦਾ ਪੂਰੀ ਸਿਰੇ ਆ, ਪੱਗ ਤੇ ਲੱਗੇ ਤੋਂ ਹੀ ਪਤਾ ਲੱਗ ਗਿਆ।
ਕੀ ਬਾਤ ਹੈ। ਮੈਂ ਤਾਂ ਐਂ ਕਹਿੰਦਾ ਬਾਈ, ਜਿਹੜੇ ਪੱਗਾਂ ਬੰਨਣ ਦੇ ਸ਼ੌਕੀਨ ਨੇ ਨਾ ਬਾਈ, ਇੱਕ ਵਾਰੀ ਵਿਜ਼ਿਟ ਕਰਿਓ, ਬਾਈ ਦਿੰਦਾ ਐਡਰੈਸ।
ਕਿਉਂਕਿ ਪਤਾ ਕੀ ਹੈ, ਗਰਮੀ ਕਰਕੇ ਹਨਾ, ਗਰਮੀ ਕਰਕੇ ਹਰੇਕ ਨੂੰ ਮਤਲਬ ਸਮੈਲ ਹੀ ਆਉਂਦੀ ਰਹਿੰਦੀ ਹੈ ਪੱਗਾਂ ਤੋਂ।
ਮੈਨੂੰ ਬਹੁਤ ਵਧੀਆ ਲੱਗਿਆ।
ਲੈ ਫਿਰ ਇੱਕ ਗਿਫਟ ਤੈਨੂੰ।
Thank you.
ਠੀਕ ਆ, ਦੋ ਆਏ ਸੀ।
ਧੰਨਵਾਦ।
ਕਿਉਂਕਿ ਮੈਂ ਤਾਂ ਪੱਗ ਬੰਨ੍ਹਦਾ ਨਹੀਂ, ਮੈਂ ਤਾਂ ਵੀਡੀਓ 'ਚ ਹੀ ਬੰਨ੍ਹਦਾ, ਪਰ ਫਿਰ ਵੀ ਜਦੋਂ ਬੰਨ੍ਹਦੇ ਆ ਉਦੋਂ ਬੰਨ ਲਾਓ। ਇਹ ਪਰਮਾਨੈਂਟ ਹੀ ਬੰਨ੍ਹਦਾ ਤੇ ਇਹਨੂੰ ਵੀ ਆਪਾਂ ਗਿਫਟ ਕਰਤਾ ਅੱਗੇ।
ਧੰਨਵਾਦ ਬਾਈ, ਮਿਹਰਬਾਨੀ।
ਅੱਗੇ ਰਹੇ ਜ਼ਰੂਰ ਦੇ ਹੀ ਪੱਗਾਂ ਵਾਲਿਆਂ ਨੂੰ।
ਮੈਂ ਕਿਹਾ, ਮੈਂ ਤਾਂ ਪਹਿਲਾਂ ਕਹਿਤਾ।
ਠੀਕ ਹੈ, ਤੇ ਲਓ ਵੀ ਇਹ ਤੁਹਾਨੂੰ ਐਡਰੈਸ ਦੱਸ ਦਈਏ। ਉਹ ਕਿੱਥੇ ਸੀ ਐਡਰੈਸ? ਮਲੇਰਕੋਟਲਾ, ਮਲੇਰਕੋਟਲਾ ਖੜੇ ਇੱਕ ਮਿੰਟ, ਮੈਂ ਤੁਹਾਨੂੰ ਐਡਰੈਸ ਦੱਸਦਾ ਬਈ, ਭੇਜਿਆ ਹੋਇਆ ਬਾਈ ਨੇ ਮੈਨੂੰ, ਆਈਡੀ ਵੀ
ਉਹ ਲੈ ਲਾ। ਪਰਚੀ ਜੀ ਚੱਕ ਲਾ।
ਬ੍ਰਾਈਟਨੈਸ ਹੀ ਨਹੀਂ ਜਾਂਦੀ ਯਾਰ।
ਭੇਜੀ ਆ।
ਪਾਜ ਨਾ ਕਰੀ।
ਕੋਈ ਗਾਣਾ ਨਾ ਲਾ ਦਿਓ ਭਾਈ, ਗਾਣਾ ਨਾ ਲਾ ਦਿਓ, ਗਾਣਾ ਨਾ ਲਾਇਓ। ਬਾਗਲ ਚ ਬਣਾ, ਬਾਗਲ ਚ। ਆਵਾਜ਼ ਨਾ ਆਵੇ ਬਸ। ਮੈਂ ਐਡਰੈਸ ਦੇ ਦਾਂ ਬਈ ਉਹਨੂੰ।
ਸਰਪੰਚਾ ਤੂੰ ਤਾਂ
ਲਓ ਵੀ, ਇਹ ਹੈਗਾ ਆਪਣਾ ਮਲੇਰਕੋਟਲਾ ਨਾਭਾ ਰੋਡ ਨੇੜੇ ਡਿਫੈਂਸ ਟੇਲਰ ਮਲੇਰਕੋਟਲਾ, ਠੀਕ ਆ, ਇੱਥੋਂ ਮਿਲਦਾ। ਤੇ ਤੁਸੀਂ ਤੁਹਾਨੂੰ ਮੈਂ ਆਈਡੀ ਦੱਸ ਦਿੰਦਾ, ਆਹ ਸੀ ਆਈਡੀ, ਆਈਡੀ ਦਿਖਾ ਦੇ ਬਾਈ। ਜੇ ਤੁਸੀਂ ਸਪੈਸ਼ਲ ਆਈਡੀ ਤੇ ਮੈਸੇਜ ਕਰਕੇ ਮੰਗਾਉਣਾ ਚਾਹੁੰਦੇ ਤਾਂ ਮੰਗਾ ਸਕਦੇ ਹੋ।
ਹਰਮਨ ਅਤਰਾ ਠੀਕ।
ਬਹੁਤ ਪ੍ਰਕਾਰ ਦੀ ਇੱਤਰ ਆ, ਪਰ ਇਹ ਸਪੈਸ਼ਲ ਪੱਗਾਂ ਵਾਲੇ ਵੀਰਾਂ ਵਾਸਤੇ ਆ, ਜਿਵੇਂ ਹੁਣ ਅਸੀਂ ਬੰਨੀਆਂ ਹੋਈਆਂ ਤੇ ਹੁਣ ਲਾਵਾਂਗੇ, ਕੱਢਾਂਗੇ ਚਿੱਬ, ਦੇਖੀ ਸਮੈਲ ਮਾਰਦੀ।
ਸਰਪੰਚਾ ਤੂੰ ਤਾਂ ਪਹਿਲੇ ਕੇ ਢੋਣਾ ਤੇ ਉੱਤੋਂ ਇਹ ਲਾ ਲਿਆ ਕਰੇਗਾ, ਮੈਨੂੰ ਲੱਗਦਾ ਤੀਜਾ ਵਿਆਹ ਕਰਨਾ ਪਊ ਤੇਰਾ, ਕਿ ਨਹੀਂ ਬਈ?
ਸੋਨੇ ਤੇ ਸੁਹਾਗਾ ਓਏ,
ਹਾਂ,
ਸੋਨੇ ਤੇ ਸੁਹਾਗਾ।
ਟੱਟੀ 'ਚ ਫੋਨ ਸੁੱਟਤਾ ਕਹਿੰਦੇ ਮੇਰੇ ਵੀਰੋ ਅੱਜ, ਕਹਿੰਦੇ jaggi sarpanch ਟੱਟੀ 'ਚ ਫੋਨ ਡਿੱਗਿਆ ਹੋਇਆ ਯਾਰ। ਦੇਖ ਲਓ ਪਾਣੀ, ਸੱਚੀ ਗੱਲ ਹੈ, ਟੱਟੀ 'ਚ ਡਿੱਗਿਆ ਹੋਇਆ, ਚਾਹੇ ਕਿਸੇ ਮਰਜ਼ੀ ਹੋਵੇ, ਕੈਮਰਾ ਲੱਗਿਆ ਹੋਇਆ, ਕੈਮਰਾ ਦਿਖਾ ਦਿੰਦੇ ਜੀ।
ਧੋਤਾ ਬਈ ਧੋਤਾ।
ਟੱਟੀ 'ਚ ਫੋਨ ਡਿੱਗਿਆ ਹੋਇਆ, ਜਮਾ ਐ ਕੱਢ ਕੇ ਲੈ ਹੱਥ ਪਾ ਕੇ। ਦੱਸੀ ਮੈਨੂੰ ਸੱਚ ਕਿ ਨਾ ਸੱਚੀ ਚ ਦੱਸੀ ਸੱਚ ਕਿ ਨਾ? ਸਹੁੰ ਖਾ ਜਾ ਵੀ ਜੇ ਮੈਂ ਝੂਠ ਬੋਲਾਂ। ਜਮਾ ਆਪਣੇ ਅੱਖੀ ਤੇ ਕੱਢ ਕੇ ਲਿਆਉਣਾ ਹੁਣ ਉਹਦਾ ਫੋਨ ਲਾਉਣ, ਕੈਮਰਾ ਲਾਉਣ 'ਚ ਵੀ ਦੇਰ ਹੋ ਗਈ। ਟੱਟੀ 'ਚ ਕੱਢ ਕੇ ਲਿਆ ਫੋਨ, ਗੱਡੀ ਮਹਾਰਾਜ ਦੀ ਸਹੁੰ ਲੱਗੇ। ਆਹ ਦੇਖ ਟੱਟੀ ਟੱਟੀ 'ਚ ਫੋਨ ਸੁੱਟਤਾ, ਟੱਟੀ 'ਚ ਨਾਲ ਲੈ ਗਿਆ ਫੋਨ, ਟੱਟੀ 'ਚ ਸੁੱਟਿਆ, ਕਿਸੇ ਨੇ ਮੂੰਹ ਤੇ ਲੱਗੇ ਇਹ ਟੱਟੀ 'ਚ ਫੋਨ ਗਿਆ।
ਹਾਂ ਨਾ ਓਏ ਮਰੇ
ਗਿਰ ਗਿਆ ਟੱਟੀ ਚ।
ਬਲਾਕ ਲੱਗਿਆ।
ਲੈ ਦਿਖਾ ਯਾਰ, ਲੱਗਿਆ ਕਿਤੇ
ਪਰਾਂ ਕਰ ਗੰਦਾ ਜਿਹਾ, ਮੇਰੇ ਮੂੰਹ ਤੇ ਨਾ ਮਾਰਦੀ।
ਟੱਟੀ 'ਚ ਸੁੱਟਤਾ, ਸਹੁੰ ਲੱਗੇ, ਟੱਟੀ 'ਚ ਸੁੱਟਤੇ ਨੇ ਫੋਨ ਸੱਚੀ।
ਹਟਦੇ ਤਾਂ ਹੈ ਨਹੀਂ, ਟੱਟੀਆਂ 'ਚ ਵੀ ਫੋਨ ਲੈ ਕੇ ਜਾਂਦੇ ਨੇ।
ਟੱਟੀ 'ਚ ਫੋਨ ਸੁੱਟਤਾ ਬਾਈ, ਸਹੁੰ ਲੱਗੇ। ਹੁਣ ਤਾਂ ਇਹ ਟੱਟੀ 'ਚ ਡਿੱਗਿਆ, ਕੇਰਾਂ ਦਾ ਦੂਸ਼ਿਤ ਹੋ ਗਿਆ ਹੁਣ ਤਾਂ ਇਹ।
ਬਾਲਾ ਦੁਖੀ ਹੋ ਗਿਆ।
ਬਾਬਾ ਹੁਣ ਇਹਨੂੰ ਨਾ ਸੈਨੀਟਾਈਜ਼ਰ ਮੰਗਾ ਲਾ ਵੀਹ ਤੀਹ ਰੁਪਈਆਂ ਦਾ।
ਆ ਤੂੰ ਸੇਕ ਮਾਰ,
ਹਾਂ
ਉਹ ਸਾਲੇ, ਉਹ ਫਲੈਸ਼ ਚ ਨਹੀਂ ਡਿੱਗਿਆ, ਪਾਣੀ ਦੀ ਬਾਲਟੀ ਚ ਡਿੱਗਿਆ।
ਆ ਸੇ ਸੇਕ ਮਾਰ ਦੇ।
ਓਏ ਮਰੀ ਜਾਂਦੇ।
ਈ, ਟੱਟੀ 'ਚ ਡਿੱਗਿਆ ਈ, ਮਰੀ ਜਾਣ ਅੱਜ ਤਾਂ।
ਉਹ ਜੱਟ, ਹੁਣ ਤੂੰ ਤਾਂ ਪੱਗ ਖੋਲ ਹੀ ਆ। ਹੁਣ ਬਸ ਸਾਰੇ ਜਣੇ ਨੇ ਲੰਚ ਕੀਤਾ ਸੀਗਾ, ਫਿਰ ਚਾਹ ਪੀਣ ਲੱਗੇ।
ਦੇਖ ਲਓ એનર્ਜੀ ਮੁੰਡਿਆਂ ਦੀ ਆਪੇ
ਮੈਂ ਕਿਹਾ ਗਾਈਆਂ ਨਹੀਂ ਮਾਰਨ ਯਾਰ, ਬੰਦਿਆਂ ਨੂੰ ਕੁੱਟੀ ਜਾਂਦੇ ਆ।
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ।
ਆ ਦੇਖ, ਆਹ ਦੇਖ ਦੇਖ, ਜਿਹੜੀ ਕਹਿੰਦੀ ਸੀ ਸਾਨੂੰ ਟਿਕਣ ਨਹੀਂ ਦਿੰਦਾ, ਇਹ ਨਹੀਂ ਕਰਨ ਦਿੰਦਾ, ਆ ਦੇਖ ਲਓ ਮੂੰਹ ਟੱਡੀ ਪਈ ਹੈ।
ਇਹਦੀ ਵੌਇਸ ਘੱਟ ਆ ਨਾ, ਮੈਨੂੰ ਸੁਣਾਈ ਨਹੀਂ ਦੇ ਰਿਹਾ, ਇਸ ਕਰਕੇ ਮੈਂ ਕੰਨ ਨਾਲ ਲਾ ਦਿੰਦੀ ਆ। ਸ਼ੂਟ ਕਰਨ ਆਏ ਹੋਏ ਨੇ ਬੰਦੇ ਸ਼ੂਟ।
ਹਾਂ
ਆ ਵੀ ਸ਼ੂਟ ਤੇ ਆਈ ਆ ਕੁੜੀ ਤੇ ਆ ਮੁੰਡਾ ਵੀ ਸ਼ੂਟ ਤੇ ਆਇਆ ਹੋਇਆ, ਉਹ ਵੀ ਸ਼ੂਟ ਤੇ ਆ। ਇਹ ਸ਼ੂਟ ਕਰਨ ਆਏ ਹੋਏ ਨੇ ਸਾਡੇ ਸੈੱਟ ਤੇ।
ਆ ਦੇਖ, ਆ ਚੋਬਰਾਂ ਦੀ એનર્ਜੀ ਦੇਖ।
ਹਾਂਜੀ, ਉਹ ਵੀ ਇੱਥੇ ਹੀ ਹੈ।
ਬਾਈ ਸ਼ੂਟ ਤੇ ਅਸੀਂ ਆਏ ਆ, ਉਹ ਸੌਣ ਤੇ ਆਏ ਹੋਏ ਆ।
ਉਹਦੇ ਤੂੰ ਸਪੋਰਟ ਕਰਦਾ ਸੀ ਕੱਲ ਪਰਸੋਂ।
ਹਾਂ। ਮੈਂ ਹੀ ਗਲਤ ਸੀ।
ਹਾਂ, ਨਹੀਂ। ਗਲਤ।
ਮੈਂ ਹੀ ਗਲਤ ਸੀ।
ਇੱਧਰ ਉੱਠ ਖੜੇ ਬੰਦੇ, ਉੱਠ ਖੜੇ।
ਲੈ
ਆ ਫੋਨ ਫੜਾਇਓ।
ਹੁਣ ਮੈਂ ਗਲਤ ਆ ਕਿ ਸਹੀ?
ਤੂੰ ਸਹੀ ਆ ਬਾਈ।
ਕਿਉਂ ਮਗਰਾ?
ਚੁੱਪ ਚਾਪ ਨਾ ਛੋੜ ਸ਼ੁਰੂ।
ਬਾਈ jaggi sarpanch ਦਾ ਫੋਨ ਟੁੱਟ ਗਿਆ, ਇੱਕ ਸਕੈਨਰ ਜਿਹਾ ਲਾਵਾਂਗੇ ਹੁਣ ਉਹਦੇ ਨਾਲ ਸਾਈਡ ਤੇ ਨਾਲ। ਉਹ ਨਹੀਂ ਰੀਲਾਂ ਹੀ ਰੀਲ।
ਆ ਦੁੱਖ ਹੋ ਗਿਆ।
ਰੀਲ
ਬਾਬੇ ਟੁੱਟੇ ਦੀ ਸਕਰੀਨ ਵੀ ਗਈ।
ਦੇਖ ਨਾ ਸਕਰੀਨ ਤਾਂ ਨਹੀਂ।
ਨਾ, ਇਹ ਤਾਂ ਗਲਾਸ ਹੈ।
ਇਹਦਾ ਗਲਾਸ ਕੱਢ ਦੇਖਾ ਤਾਂ ਤਾਂ ਸਹੀ ਮੈਂ ਦੇਖਣਾ।
ਟੁੱਟ ਗਿਆ। ਆ ਦੇ ਆ ਦੇ ਆ ਦੇ, ਇੱਧਰ ਦੇਖ।
ਓਏ ਹਜੇ ਨਾ ਪਾ ਬਲੌਗ, ਹਜੇ ਨਾ ਪਾ, ਹਜੇ ਸੋਹਣਾ ਗਾ ਵੀ ਟੁੱਟ ਗਿਆ।
ਹੋਰ ਕੀ ਕਰੀਏ?
ਲਾਵਾਂਗੇ ਫੋਨ ਉਹਦੇ।
ਸੀਨ ਕਰਕੇ ਆਈਏ।
ਫੋਨ ਲਗਾ।
ਆ ਦੇਖੀ ਹੁਣ ਭੌਂਕੀ ਜਾਂਦੀ ਹੈ ਨਾ ਇਹ, ਹੁਣ ਦੇਖੀ ਜਾਈ। ਉਹ ਦੂ ਬੰਨੀ ਹੋਈ ਹੈ ਤਾਂ ਭੌਂਕਦੇ, ਹੁਣ ਦੇਖੀ ਜਾਇਓ। ਖੜੇ ਮੈਂਬਰ, ਪਰਾਟੀ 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 ਮੈਂਬਰਾ, ਤੈਨੂੰ ਤਜਰਬਾ ਦਿਖਾ ਮੈਂ ਇੱਕ। ਪਰਾਂ ਪਰਾਂ ਤਾਂ ਹੋ ਜਾ। ਆ ਦੇਖੀ ਜਾਈ, ਦੇਖੀ ਇਹ ਹੁਣ ਦੇਖੀ ਜਾਊਂਗਾ ਮੈਂ। ਡਰਦੇ ਇਹਦਾ ਤੁਸੀਂ ਇਹ ਤੋਂ ਅੰਦਾਜ਼ਾ ਲਾਓ ਵੀ ਲੋਕ ਡਰਦਿਆਂ ਨੂੰ ਡਰਾਉਂਦੇ ਆ, ਡਰਦਿਆਂ ਨੂੰ ਡਰਾਉਂਦੇ ਆ ਓਏ।
ਪਿੱਛੇ ਭੌਂਕਦੇ ਆ, ਪਿੱਠ ਪਿੱਛੇ ਭੌਂਕਦੀ ਆ ਦੇਖ।
ਆ ਦੇ ਹੁਣ ਦੇਖੀ ਜਾਈ।
ਕੋਲੇ ਬਾਗਾ ਉਹਦੇ ਕੋਲੇ ਬਾਗਾ ਉਹਦੇ।
ਕੀ ਚਾਹੁੰਦੀ ਹੈ? ਚਾਹੁੰਨਾ ਚਾਹੁੰਨਾ, ਸੌਰੀ, ਚਾਹੁੰਨਾ ਆਪਣੇ ਅੰਕਲ। ਅੱਛਾ ਚਲੋ ਲਾਈਏ।
ਹੈਲੋ, ਅਸੀਂ ਜਾ ਰਹੇ ਹਾਂ ਸਾਰੇ ਜਣੇ ਆਪਣੇ ਆਪਣੇ ਘਰੇ। ਸੋ ਸਾਡਾ ਹੁਣ ਜਿਹੜਾ
ਨਾ ਨਾ ਕੀ ਹੋ ਗਿਆ?
ਅਸੀਂ ਹੈਗੇ ਆ ਜੀ ਲੋਕ।
ਆ ਬਈ ਹੁਣ ਸ਼ੂਟ ਹੋਇਆ ਖਤਮ, ਦੇਖ ਕਿਵੇਂ ਬੁੜਕਦੀ ਆ ਹੁਣ।
ਓਏ ਆ ਜਾ ਬਾਬਾ।
ਹੁਣ ਤਾਂ ਪੂਰੀ ਫੁਰਤੀ ਐ।
ਸੂਟਾਂ ਦੀ ਪੇਮੈਂਟ ਖੜੀ ਹੈ ਜੀ।
ਹੁਣ ਤਾਂ ਕਹਿੰਦੇ ਪੂਰੀ ਫੁਰਤੀ ਐ, ਇਹਨਾਂ 'ਚ ਸੁੱਟੀ ਹੋ ਗਈ ਨਾ, ਗੋਲੀ ਵਾਂਗੂ ਫੁਰਤੀ ਐ, ਗੋਲੀ ਵਾਂਗੂ।
ਫੁਰਤੀ ਤਾਂ ਦੇਖ।
ਸਾਰੇ ਦਿੰਦਾ, ਇੱਕ ਰੁਪਈਆ ਨਹੀਂ ਰੱਖਦਾ।
ਵੱਧ ਬੇਸ਼ੱਕ, ਮੈਨੂੰ ਤਾਂ ਵੱਧ ਹੀ ਦਿੰਦਾ ਹੁੰਦਾ।
ਮੈਨੂੰ ਵੀ ਵੱਧ ਹੀ ਦਿੰਦਾ ਜਿਵੇਂ ਕਿ
ਆ ਦੇਖ।
ਨਿੱਕੀ ਜਿਹੀ ਕੁੜੀ ਆ ਉਹ।
ਹਾਂ ਦੇਖੀ, ਦੇਖ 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 ਦੇਖ, ਪੈਸਿਆਂ ਵਾਰੀ ਤਾਂ ਵਾਦੀ ਦਿਨੇ ਸੌ ਹੀ ਜਾਣਗੇ ਜਦੋਂ ਸ਼ੂਟ ਕਰਨ ਸੰਦਲ ਪੈ ਜਾਂਦੀ ਆ। ਜਦੋਂ ਐ ਕਹਿ ਦਿੰਦਾ,
ਕਿਤੇ ਆਣਾ ਜਾਣਾ ਹੋਵੇ ਤਾਂ ਵੱਧ ਦਿੰਦਾ ਪੈਸੇ ਤਾਂ।
ਇਹਨੂੰ ਪੁੱਛਣੇ
ਜਦੋਂ ਜਦੋਂ ਮਾੜਾ ਐ ਕਹਿ ਦਿੰਦਾ ਬਈ ਤੁਹਾਡਾ ਸੀਨ ਆ, ਬਸ ਇਹਦੀ ਦੱਸ ਰਾਜੂ, ਜਦੋਂ ਐ ਕਹਿ ਦਿੰਦਾ ਮਾੜਾ ਸੀਨ ਆ, ਛੇਤੀ ਦੱਸ ਬਈ।